ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਸਾਡੇ ਤੁਹਾਡੇ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ ਜੀ। ਵਾਹਿਗੁਰੂ ਜੀ, ਮੇਰੀ ਬੇਨਤੀ, ਆਪਾਂ ਕੋਈ ਵੀ ਨਿਤਨੇਮ ਤੋਂ ਬਗੈਰ ਨਾ ਰਹੀਏ ਜੀ, ਨਿਤਨੇਮ ਜ਼ਰੂਰ ਕਰਿਆ ਕਰੀਏ। ਆਪਾਂ ਗੁਰਬਾਣੀ ਨਾਲ ਗੂੜਾ ਪਿਆਰ ਪਾਈਏ ਜੀ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਾ ਹੱਥ ਕਮਾਈ ਜਾਂਦਾ ਏ, ਫਿਰਦੇ ਖਿਆਲ ਦਰੇਡੇ। ਮਾਲਾ ਹੱਥ ਕਮਾਈ ਜਾਂਦਾ ਏ, ਫਿਰਦੇ ਖਿਆਲ ਦਰੇਡੇ। ਰੱਬ ਨਾਲ ਕਰਦਾ ਚਤੁਰਾਈਆਂ, ਲੁਕਣ ਮਚਾਈਆਂ ਖੇਡੇ। ਰੱਬ ਨਾਲ ਕਰਦਾ ਚਤੁਰਾਈਆਂ, ਲੁਕਣ ਮਚਾਈਆਂ ਖੇਡੇ। ਉਸ ਮਾਲ ਨਾਲ ਕੋਠੇ ਭਰ ਲੈ ਜਿਹੜਾ ਛੱਡ ਕੇ ਜਾਣਾ। ਕੀ ਦਖਲਾਉਣਾ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ। ਕੀ ਦਖਲਾਉਣਾ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ। ਹਰ ਵੇਲੇ ਕਿਉਂ ਕਰਦਾ ਫਿਰਦਾ ਏ ਬੰਦਿਆ ਮੇਰੀ ਮੇਰੀ? ਹਰ ਵੇਲੇ ਕਿਉਂ ਕਰਦਾ ਏ ਫਿਰਦਾ ਏ ਬੰਦਿਆ ਮੇਰੀ ਮੇਰੀ? ਜਗਤ ਮੁਸਾਫਰ ਖਾਨਾ, ਇੱਥੇ ਤੁਰ ਜਾਣਾ ਪਾ ਕੇ ਫੇਰੀ। ਜਗਤ ਮੁਸਾਫਰ ਖਾਨਾ, ਤੁਰ ਜਾਣਾ ਏ ਪਾ ਕੇ ਫੇਰੀ। ਇੱਥੇ ਬੈਠ ਕਿਸੇ ਨਹੀਂ ਰਹਿਣਾ, ਕੀ ਰਾਜਾ ਕੀ ਰਾਣਾ। ਕੀ ਦਖਲਾਉਣਾ ਏ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ। ਕੀ ਦਖਲਾਉਣਾ ਏ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ। ਜਿਨ੍ਹਾਂ ਦੀ ਖਾਤਰ ਮਾਰ ਕੇ ਠੱਗੀਆਂ ਕਰਦਾ ਏ ਨਿੱਤ ਕਮਾਈਆਂ। ਜਿਨ੍ਹਾਂ ਦੀ ਖਾਤਰ ਮਾਰ ਕੇ ਠੱਗੀਆਂ ਕਰਦਾ ਏ ਨਿੱਤ ਕਮਾਈਆਂ। ਸਾਥ ਨਾ ਤੇਰਾ ਕਿਸੇ ਨਿਭਾਉਣਾ, ਮਾਂ ਪਿਓ ਮਿੱਤਰ ਭਾਈਆਂ। ਸਾਥ ਨਾ ਤੇਰਾ ਕਿਸੇ ਨਿਭਾਉਣਾ, ਮਾਂ ਪਿਓ ਮਿੱਤਰ ਭਾਈਆਂ। ਮਹਿਲ ਮਨਾਰੇ ਬਾਗ ਬਗੀਚੇ ਸਭ ਇੱਥੇ ਛੱਡ ਜਾਣਾ। ਕੀ ਦਖਲਾਉਣਾ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ। ਗੁਰਬਾਣੀ ਸੁਣ ਅਮਲ ਨ ਕੀਤਾ ਗੁਰਾਂ ਦਵਾਰੇ ਆ ਕੇ। ਗੁਰਬਾਣੀ ਸੁਣ ਅਮਲ ਨ ਕੀਤਾ ਗੁਰਾਂ ਦਵਾਰੇ ਆ ਕੇ। ਨਿੰਦਾ ਚੁਗਲੀ ਧੋਖੇ ਬਾਜੀ ਨਫ਼ਰਤ ਫਿਰੇ ਵਧਾ ਕੇ। ਨਿੰਦਾ ਚੁਗਲੀ ਧੋਖੇ ਬਾਜੀ ਨਫ਼ਰਤ ਫਿਰੇ ਵਧਾ ਕੇ। ਆਪੇ ਬੀਜੇ ਆਪੇ ਖਾਵੇਂ, ਬਾਣੀ ਦਾ ਫਰਮਾਣਾ। ਕੀ ਦਖਲਾਉਣਾ ਬਣ ਕੇ ਉਸ ਨੂੰ, ਰੱਬ ਈ ਬੜਾ ਸਿਆਣਾ।
ਕੀ ਦਿਖਲਾਉਣਾ ਬਣ ਕੇ ਉਸ ਨੂੰ ਰੱਬ ਹੀ ਬੜਾ ਸਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।